Canada ਤੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸੜਕ ਹਾਦਸੇ ਦੌਰਾਨ ਤਿੰਨ ਭੈਣ ਭਰਾਵਾਂ ਦੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਇਹ ਤਿੰਨ ਭੈਣ ਭਰਾ ਕਾਰ ਦੇ ਰਾਹੀਂ ਕਿਸੇ ਦੂਸਰੀ ਜਗ੍ਹਾ ਤੇ ਜਾ ਰਹੇ ਸਨ ਤੇ ਰਸਤੇ ਦੇ ਵਿੱਚ ਕਾਰ ਦਾ ਟਾਇਰ ਫਟ ਗਿਆ ਅਤੇ ਉਸ ਦੌਰਾਨ ਐਕਸੀਡੈਂਟ ਹੋ ਗਿਆ ਤੇ ਤਿੰਨ ਭੈਣ ਭਰਾਵਾਂ ਦੀ ਮੌਤ ਹੋ ਗਈ। ਇਹਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿ ਤਿੰਨ ਭੈਣ ਭਰਾ ਸਕੇ ਸਨ ਅਤੇ ਜਿਹੜਾ ਤੀਸਰਾ ਸੀ ਉਹ ਉਹਨਾਂ ਦੀ ਨਾਲ ਫਰੈਂਡ ਸੀ। ਮੁੰਡੇ ਦਾ ਨਾਮ ਸੀ ਨਵਜੋਤ ਸੋਮਲ ਤੇ ਉਹਦੀ ਭੈਣ ਦਾ ਨਾਮ ਸੀ ਹਰਮਨ ਸੋਮਲ ਤੇ ਜਿਹੜੀ ਨਾਲ ਉਹਨਾਂ ਦੀ ਫਰੈਂਡ ਸੀ ਉਹਦਾ ਨਾਮ ਸੀ ਰੇਸ਼ਮ ਜੱਜ। ਸੋ ਤਿੰਨੇ ਭੈਣ ਭਰਾਵਾਂ ਦੀ ਉੱਥੇ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਸੋ ਇਸ ਟਾਈਮ ਜਿਹੜਾ ਉਹਨਾਂ ਦੇ ਪਰਿਵਾਰ ਤੇ ਪਹਾੜ ਟੁੱਟਿਆ ਹੈ, ਦੁੱਖਾਂ ਦਾ ਪਹਾੜ ਟੁੱਟਿਆ ਹੈ, ਉਹ ਸਿਰਫ ਉਹੀ ਜਾਣਦੇ ਹਨ। ਸੋ ਪੇਰੈਂਟਸ ਲੱਖਾਂ ਰੁਪਏ ਖਰਚ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਹਨ ਇਸ ਉਮੀਦ ਨਾਲ ਕਿ ਉਹਨਾਂ ਦੀ ਇੱਕ ਦਿਨ ਗਰੀਬੀ ਕੱਟੀ ਜਾਊਗੀ, ਉਹ ਵੀ ਇੱਕ ਦਿਨ ਬਾਹਰ ਉਹਨਾਂ ਦੇ ਨਾਲ Canada ਜਾਣਗੇ, ਸਾਡੇ ਬੱਚੇ ਸੈੱਟ ਹੋ ਜਾਣਗੇ। ਪਰ ਜਦੋਂ ਇਹੋ ਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਤੇ ਪਰਿਵਾਰ ਤੇ ਇੱਕ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ ਅਤੇ ਜਿਹੜੇ ਮਾਪੇ ਨੇ ਉਹ ਜਿਉਂਦੇ ਜੀ ਹੀ ਮਰ ਜਾਂਦੇ ਨੇ। ਸੋ ਉਹਨਾਂ ਦੇ ਮਾਪਿਆਂ ਨੇ ਹੁਣ ਸਰਕਾਰ ਦੇ ਅੱਗੇ ਇਹ ਅਪੀਲ ਕੀਤੀ ਹੈ ਕਿ ਸਾਡੇ ਬੱਚਿਆਂ ਦੀਆਂ ਡੈੱਡ ਬਾਡੀਜ਼ ਭਾਰਤ ਵਿੱਚ ਲਿਆਂਦੀਆਂ ਜਾਣ, ਪੰਜਾਬ ਦੇ ਵਿੱਚ ਲਿਆਂਦੀਆਂ ਜਾਣ, ਕਿ ਆਖਿਰਕਾਰ ਅਸੀਂ ਆਪਣੇ ਬੱਚਿਆਂ ਦਾ ਮੂੰਹ ਤਾਂ ਵੇਖ ਸਕੀਏ, ਸਾਡੇ ਬੱਚਿਆਂ ਦੀਆਂ ਡੈੱਡ ਬਾਡੀਜ਼ ਸਾਡੇ ਪਿੰਡ ਦੇ ਵਿੱਚ ਆਉਣ, ਸੋ ਉਹਨਾਂ ਦਾ ਸੰਸਕਾਰ ਅਸੀਂ ਆਪਣੇ ਹੱਥਾਂ ਨਾਲ ਕਰ ਸਕੀਏ, ਕਿ ਉਹਨਾਂ ਦੇ ਆਖਰੀ ਵਾਰ ਜਾਂਦਿਆਂ ਦੇ ਅਸੀਂ ਮੂੰਹ ਦੇਖ ਸਕੀਏ। Canada ਤੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸੜਕ ਹਾਦਸੇ ਦੌਰਾਨ ਤਿੰਨ ਭੈਣ ਭਰਾਵਾਂ ਦੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਇਹ ਤਿੰਨ ਭੈਣ ਭਰਾ ਕਾਰ ਦੇ ਰਾਹੀਂ ਕਿਸੇ ਦੂਸਰੀ ਜਗ੍ਹਾ ਤੇ ਜਾ ਰਹੇ ਸਨ ਤੇ ਰਸਤੇ ਦੇ ਵਿੱਚ ਕਾਰ ਦਾ ਟਾਇਰ ਫਟ ਗਿਆ ਅਤੇ ਉਸ ਦੌਰਾਨ ਐਕਸੀਡੈਂਟ ਹੋ ਗਿਆ ਤੇ ਤਿੰਨ ਭੈਣ ਭਰਾਵਾਂ ਦੀ ਮੌਤ ਹੋ ਗਈ। ਇਹਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿ ਤਿੰਨ ਭੈਣ ਭਰਾ ਸਕੇ ਸਨ ਅਤੇ ਜਿਹੜਾ ਤੀਸਰਾ ਸੀ ਉਹ ਉਹਨਾਂ ਦੀ ਨਾਲ ਫਰੈਂਡ ਸੀ। ਮੁੰਡੇ ਦਾ ਨਾਮ ਸੀ ਨਵਜੋਤ ਸੋਮਲ ਤੇ ਉਹਦੀ ਭੈਣ ਦਾ ਨਾਮ ਸੀ ਹਰਮਨ ਸੋਮਲ ਤੇ ਜਿਹੜੀ ਨਾਲ ਉਹਨਾਂ ਦੀ ਫਰੈਂਡ ਸੀ ਉਹਦਾ ਨਾਮ ਸੀ ਰੇਸ਼ਮ ਜੱਜ। ਸੋ ਤਿੰਨੇ ਭੈਣ ਭਰਾਵਾਂ ਦੀ ਉੱਥੇ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਸੋ ਇਸ ਟਾਈਮ ਜਿਹੜਾ ਉਹਨਾਂ ਦੇ ਪਰਿਵਾਰ ਤੇ ਪਹਾੜ ਟੁੱਟਿਆ ਹੈ, ਦੁੱਖਾਂ ਦਾ ਪਹਾੜ ਟੁੱਟਿਆ ਹੈ, ਉਹ ਸਿਰਫ ਉਹੀ ਜਾਣਦੇ ਹਨ। ਸੋ ਪੇਰੈਂਟਸ ਲੱਖਾਂ ਰੁਪਏ ਖਰਚ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਹਨ ਇਸ ਉਮੀਦ ਨਾਲ ਕਿ ਉਹਨਾਂ ਦੀ ਇੱਕ ਦਿਨ ਗਰੀਬੀ ਕੱਟੀ ਜਾਊਗੀ, ਉਹ ਵੀ ਇੱਕ ਦਿਨ ਬਾਹਰ ਉਹਨਾਂ ਦੇ ਨਾਲ Canada ਜਾਣਗੇ, ਸਾਡੇ ਬੱਚੇ ਸੈੱਟ ਹੋ ਜਾਣਗੇ। ਪਰ ਜਦੋਂ ਇਹੋ ਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਤੇ ਪਰਿਵਾਰ ਤੇ ਇੱਕ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ ਅਤੇ ਜਿਹੜੇ ਮਾਪੇ ਨੇ ਉਹ ਜਿਉਂਦੇ ਜੀ ਹੀ ਮਰ ਜਾਂਦੇ ਨੇ। ਸੋ ਉਹਨਾਂ ਦੇ ਮਾਪਿਆਂ ਨੇ ਹੁਣ ਸਰਕਾਰ ਦੇ ਅੱਗੇ ਇਹ ਅਪੀਲ ਕੀਤੀ ਹੈ ਕਿ ਸਾਡੇ ਬੱਚਿਆਂ ਦੀਆਂ ਡੈੱਡ ਬਾਡੀਜ਼ ਭਾਰਤ ਵਿੱਚ ਲਿਆਂਦੀਆਂ ਜਾਣ, ਪੰਜਾਬ ਦੇ ਵਿੱਚ ਲਿਆਂਦੀਆਂ ਜਾਣ, ਕਿ ਆਖਿਰਕਾਰ ਅਸੀਂ ਆਪਣੇ ਬੱਚਿਆਂ ਦਾ ਮੂੰਹ ਤਾਂ ਵੇਖ ਸਕੀਏ, ਸਾਡੇ ਬੱਚਿਆਂ ਦੀਆਂ ਡੈੱਡ ਬਾਡੀਜ਼ ਸਾਡੇ ਪਿੰਡ ਦੇ ਵਿੱਚ ਆਉਣ, ਸੋ ਉਹਨਾਂ ਦਾ ਸੰਸਕਾਰ ਅਸੀਂ ਆਪਣੇ ਹੱਥਾਂ ਨਾਲ ਕਰ ਸਕੀਏ, ਕਿ ਉਹਨਾਂ ਦੇ ਆਖਰੀ ਵਾਰ ਜਾਂਦਿਆਂ ਦੇ ਅਸੀਂ ਮੂੰਹ ਦੇਖ ਸਕੀਏ। Canada ਤੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸੜਕ ਹਾਦਸੇ ਦੌਰਾਨ ਤਿੰਨ ਭੈਣ ਭਰਾਵਾਂ ਦੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਇਹ ਤਿੰਨ ਭੈਣ ਭਰਾ ਕਾਰ ਦੇ ਰਾਹੀਂ ਕਿਸੇ ਦੂਸਰੀ ਜਗ੍ਹਾ ਤੇ ਜਾ ਰਹੇ ਸਨ ਤੇ ਰਸਤੇ ਦੇ ਵਿੱਚ ਕਾਰ ਦਾ ਟਾਇਰ ਫਟ ਗਿਆ ਅਤੇ ਉਸ ਦੌਰਾਨ ਐਕਸੀਡੈਂਟ ਹੋ ਗਿਆ ਤੇ ਤਿੰਨ ਭੈਣ ਭਰਾਵਾਂ ਦੀ ਮੌਤ ਹੋ ਗਈ। ਇਹਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿ ਤਿੰਨ ਭੈਣ ਭਰਾ ਸਕੇ ਸਨ ਅਤੇ ਜਿਹੜਾ ਤੀਸਰਾ ਸੀ ਉਹ ਉਹਨਾਂ ਦੀ ਨਾਲ ਫਰੈਂਡ ਸੀ। ਮੁੰਡੇ ਦਾ ਨਾਮ ਸੀ ਨਵਜੋਤ ਸੋਮਲ ਤੇ ਉਹਦੀ ਭੈਣ ਦਾ ਨਾਮ ਸੀ ਹਰਮਨ ਸੋਮਲ, ਤੇ ਜਿਹੜੀ ਨਾਲ ਉਹਨਾਂ ਦੀ ਫਰੈਂਡ ਸੀ ਉਹਦਾ ਨਾਮ ਸੀ ਰੇਸ਼ਮ ਜੱਜ। ਸੋ ਤਿੰਨੇ ਭੈਣ ਭਰਾਵਾਂ ਦੀ ਉੱਥੇ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਸੋ ਇਸ ਟਾਈਮ ਜਿਹੜਾ ਉਹਨਾਂ ਦੇ ਪਰਿਵਾਰ ਤੇ ਪਹਾੜ ਟੁੱਟਿਆ ਹੈ, ਦੁੱਖਾਂ ਦਾ ਪਹਾੜ ਟੁੱਟਿਆ ਹੈ, ਉਹ ਸਿਰਫ ਉਹੀ ਜਾਣਦੇ ਹਨ। ਸੋ ਪੇਰੈਂਟਸ ਲੱਖਾਂ ਰੁਪਏ ਖਰਚ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਹਨ ਇਸ ਉਮੀਦ ਨਾਲ ਕਿ ਉਹਨਾਂ ਦੀ ਇੱਕ ਦਿਨ ਗਰੀਬੀ ਕੱਟੀ ਜਾਊਗੀ, ਉਹ ਵੀ ਇੱਕ ਦਿਨ ਬਾਹਰ ਉਹਨਾਂ ਦੇ ਨਾਲ Canada ਜਾਣਗੇ, ਸਾਡੇ ਬੱਚੇ ਸੈੱਟ ਹੋ ਜਾਣਗੇ। ਪਰ ਜਦੋਂ ਇਹੋ ਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਤੇ ਪਰਿਵਾਰ ਤੇ ਇੱਕ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ ਅਤੇ ਜਿਹੜੇ ਮਾਪੇ ਨੇ ਉਹ ਜਿਉਂਦੇ ਜੀ ਹੀ ਮਰ ਜਾਂਦੇ ਨੇ। ਸੋ ਉਹਨਾਂ ਦੇ ਮਾਪਿਆਂ ਨੇ ਹੁਣ ਸਰਕਾਰ ਦੇ ਅੱਗੇ ਇਹ ਅਪੀਲ ਕੀਤੀ ਹੈ ਕਿ ਸਾਡੇ ਬੱਚਿਆਂ ਦੀਆਂ ਡੈੱਡ ਬਾਡੀਜ਼ ਭਾਰਤ ਵਿੱਚ ਲਿਆਂਦੀਆਂ ਜਾਣ, ਪੰਜਾਬ ਦੇ ਵਿੱਚ ਲਿਆਂਦੀਆਂ ਜਾਣ, ਕਿ ਆਖਿਰਕਾਰ ਅਸੀਂ ਆਪਣੇ ਬੱਚਿਆਂ ਦਾ ਮੂੰਹ ਤਾਂ ਵੇਖ ਸਕੀਏ, ਸਾਡੇ ਬੱਚਿਆਂ ਦੀਆਂ ਡੈੱਡ ਬਾਡੀਜ਼ ਸਾਡੇ ਪਿੰਡ ਦੇ ਵਿੱਚ ਆਉਣ, ਸੋ ਉਹਨਾਂ ਦਾ ਸੰਸਕਾਰ ਅਸੀਂ ਆਪਣੇ ਹੱਥਾਂ ਨਾਲ ਕਰ ਸਕੀਏ, ਕਿ ਉਹਨਾਂ ਦੇ ਆਖਰੀ ਵਾਰ ਜਾਂਦਿਆਂ ਦੇ ਅਸੀਂ ਮੂੰਹ ਦੇਖ ਸਕੀਏ।